ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਤਾਂ ਅੱਜ ਮੰਦਰਾਂ ਦੇ ਝੂਲ ਰਹੇ ਨਿਸ਼ਾਨ, ਅੰਦਰ ਵੱਜ ਰਹੇ ਟੱਲ ਸ਼ੰਖ, ਅੱਜ ਤਾਂ ਜਨੇਊ, ਅੱਜ ਤਾਂ ਤਿਲਕ ਦੇਖਣ ਨੂੰ ਮਿਲਦੇ ਆ ਜੇ ਗੁਰੂ ਤੇਗ ਬਹਾਦਰ ਜੀ ਨੇ ਜਾ ਕਰਕੇ ਦਿੱਲੀ ਵਿੱਚ ਆਪਣੇ ਸੀਸ ਦਾ ਬਲੀਦਾਨ ਦਿੱਤਾ। ਜਿਵੇਂ ਸੰਤ ਬਾਬਾ ਸਾਮ ਸਿੰਘ ਜੀ ਆਟਾ ਮੰਡੀ ਵਾਲੇ ਮਹਾਂਪੁਰਖਾਂ ਦੀ ਅੱਜ ਵੀ ਦੇਗ ਉਹਨਾਂ ਦੇ ਨਾਮ ਤੇ ਇੱਕੋ ਇੱਕ ਹਰਿਮੰਦਰ ਸਾਹਿਬ ਅਰਦਾਸ ਹੁੰਦੀ ਹੈ, ਜਿਹੜੀ ਨਾਮ ਤੇ ਬਾਬਾ ਸਾਮ ਸਿੰਘ ਆਟਾ ਮੰਡੀ ਵਾਲਿਆਂ ਦੀ ਹੁੰਦੀ ਆ। ਉਸੇ ਤਰ੍ਹਾਂ ਦੂਸਰਾ ਨਿਰੰਤਰ ਗੁਲਦਸਤਾ ਜਿਹੜਾ ਪ੍ਰਵਾਨ ਅੰਦਰ ਉਹਨਾਂ ਦੇ ਸਮੇਂ ਤੋਂ ਹੋ ਰਿਹਾ, ਉਹ ਭਾਈ ਸਾਹਿਬ ਦੇ ਇਸ ਬਗੀਚੇ ਵਿੱਚੋਂ ਗੁਲਦਸਤਾ ਰੋਜ਼ਾਨਾ ਤਿਆਰ ਹੋ ਕੇ ਅੰਮ੍ਰਿਤ ਵੇਲੇ ਸੱਚਖੰਡ ਵਿਖੇ ਪਹਿਲਾ ਗੁਲਦਸਤਾ ਸਜਦਾ ਹੈ। ਆਓ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਿਰਵੀ ਨਾ ਰਵੇ। ਬੁਲਾਓ ਜੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ RAM, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ RAM। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਗਰ ਦੀ ਨਿਆਈ ਹੈ, ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਈ। ਸਤਿਗੁਰੂ ਜੀ ਦੇ ਅੰਦਰ ਬੇਅੰਤ ਅਮੋਲਕ ਲਾਲ, ਅਮੋਲਕ ਰਤਨ, ਪਰ ਭਾਗਾਂ ਵਿੱਚ ਉਹਨਾਂ ਨੂੰ ਪ੍ਰਾਪਤ ਨੇ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਲਿਆ ਰਲਾਏ। ਜਿਨ੍ਹਾਂ ਨੂੰ ਮਹਾਰਾਜ ਨੇ ਖਜ਼ਾਨਾ ਬਖਸ਼ਿਆ, ਉਹਨਾਂ ਨੂੰ ਮਿਲ ਬੈਠ ਕਰਕੇ ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਹਰ ਸਾਲ ਇਹ ਖਜ਼ਾਨਾ ਆਪਾਂ ਵਰਤਦੇ ਹਾਂ, ਨਾਮ ਬਖਸ਼ਿਸ਼ ਹੁੰਦੀ ਹੈ ਸਤਿਗੁਰੂ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਮੋਲਕ ਰਤਨ ਨਾਮ ਸ਼ਬਦ ਰਤਨ ਬਖਸ਼ਿਸ਼ ਹੁੰਦੀ ਹੈ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਇਹ ਘਟਦਾ ਨਹੀਂ, ਹਰ ਸਾਲ ਵੱਧਦਾ ਜਾ ਰਿਹਾ। ਪਰ ਵਿਰਲੇ ਭਾਗਾਂ ਵਾਲੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜੈਸੇ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ। ਧੁਰੋਂ ਸੱਚਖੰਡ ਤੋਂ ਜਿਹਦੇ ਮਸਤਕ ਦਾ ਭਾਗ ਇਹ ਲੇਖ ਲਿਖਿਆ ਗਿਆ, ਇਸ ਖਜ਼ਾਨੇ ਵਿੱਚ ਸੋ ਏਤ ਖਜ਼ਾਨੇ ਲਿਆ ਰਲਾਏ। ਮਹਾਰਾਜ ਕਹਿੰਦੇ ਉਹ ਇਸ ਖਜ਼ਾਨੇ ਵਿੱਚ ਮਿਲਾ ਲਿਆ ਜਾਂਦਾ ਹੈ।
ਅੱਜ ਮੈਂ ਸੁਭਾਗ ਸਮਝਦਾ ਆਪਣਾ ਕਿ ਉਸ ਮਹਾਨ ਪਵਿੱਤਰ ਆਤਮਾ ਨੇ ਜਿਸ ਸਥਾਨ ਤੇ ਬੈਠ ਕਰਕੇ ਇੰਨੀ ਬੰਦਗੀ, ਨਾਮ ਦੀ ਕਮਾਈ, ਨਾਮ ਦੀ ਸਾਧਨਾ ਘਾਲਣਾ ਘਾਲੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਦੇ ਤਾਂ ਉਹਨਾਂ ਦੇ ਮੁਖ ਉਜਲੇ ਹੀ ਨੇ, ਲੋਕ ਅਤੇ ਪਰਲੋਕ ਦੇ ਵਿੱਚ ਮਸਕਤਾਂ ਘਾਲ ਕੇ ਭਾਈ ਸਾਹਿਬ ਆਪ ਮੁਕਤ ਨੇ ਤੇ ਕੇਤੀ ਛੁੱਟੀ ਨਾਲ ਅੱਜ ਵੀ ਨਾਲਦਿਆਂ ਦੀ, ਬਚਨ ਕਮਾਉਣ ਵਾਲਿਆਂ ਦੀ, ਪੜ੍ਹਨ ਵਾਲਿਆਂ ਦੀ ਛੁੱਟੀ ਬੰਦ, ਖਲਾਸੀ, ਮੁਕਤੀ ਸਤਿਗੁਰੂ ਕਰ ਰਹੇ ਹੈ ਸ਼ਬਦ ਦੁਆਰਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਰਚਨਾਵਾਂ ਨਾਮ ਰਸੀਏ ਆਤਮਿਕ ਮਾਰਗ ਦੇ ਪਾਂਧੀਆਂ ਲਈ ਸਦਾ ਹੀ ਮਾਰਗ ਦਰਸ਼ਕ ਦਾ ਕੰਮ ਕਰਦੀਆਂ ਰਹਿਣਗੀਆਂ। ਮੈਂ ਅਕਸਰ ਸੰਗਤ ਵਿੱਚ ਗੁਰੂ ਰਾਮਦਾਸ ਜੀ ਦੇ ਦਰ ਦਾ ਜਦੋਂ ਸੁਨੇਹਾ ਲੈ ਕੇ ਜਾਈਦਾ ਤਾਂ ਬੇਨਤੀ ਕਰੀਦੀ ਆ ਵੀ ਭਾਈ, ਜੇ ਤੁਸੀਂ ਨਾਮ ਦੇ ਮਾਰਗ ਤੇ ਚੱਲਣਾ ਹੈ, ਆਤਮਿਕ ਮਾਰਗ ਤੇ ਕਦਮ ਪੁੱਟਣਾ ਹੈ, ਤਾਂ ਤੁਹਾਡੇ ਹੱਥ ਵਿੱਚ ਪਹਿਲੀ ਕਿਤਾਬ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਗੁਰਮੁਖ ਸਿੱਖਿਆ ਹੋਣੀ ਚਾਹੀਦੀ ਹੈ, ਪ੍ਰਸੰਗਲੀਆਂ ਪੁਸਤਕ ਹੋਣੀ ਚਾਹੀਦੀ ਹੈ, ਗੁਰੂ ਨਾਨਕ ਚਮਤਕਾਰ ਹੋਣਾ ਚਾਹੀਦਾ ਹੈ, ਕਲਗੀਧਰ ਚਮਤਕਾਰ ਹੋਣਾ ਚਾਹੀਦਾ ਹੈ, ਬੇਟੀਆਂ ਨੂੰ ਸੁੰਦਰੀ ਪੜ੍ਹਨੀ ਚਾਹੀਦੀ ਹੈ। ਮਹਾਨ ਆਤਮਿਕ ਮਾਰਗ ਦੀਆਂ ਖੇਡਾਂ ਅਨੁਭਵ ਭਾਈ ਸਾਹਿਬ ਜੀ ਨੇ ਆਪਣੀਆਂ ਇਹਨਾਂ ਪੁਸਤਕਾਂ ਦੇ ਵਿੱਚ ਸਾਡੇ ਲਈ ਬਖਸ਼ਿਸ਼ ਕੀਤੀਆਂ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਇਸ ਸਥਾਨ ਤੋਂ ਰੋਜ਼ਾਨਾ ਉਹਨਾਂ ਦੇ ਸਮੇਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਵੇਕਲੀ ਹਾਜ਼ਰੀ ਲੱਗ ਰਹੀ ਹੈ। ਅੱਜ ਵੀ ਉਸੇ ਤਰ੍ਹਾਂ ਹੀ ਨਿਰੰਤਰ ਬਿਨਾਂ ਨਾਗੇ ਉਹ ਹਾਜ਼ਰੀ ਚੱਲ ਰਹੀ ਹੈ। ਉਹ ਕੀ ਹਾਜ਼ਰੀ ਹੈ? ਜਿਵੇਂ ਸੰਤ ਬਾਬਾ ਸਾਮ ਸਿੰਘ ਜੀ ਆਟਾ ਮੰਡੀ ਵਾਲੇ ਮਹਾਂਪੁਰਖਾਂ ਦੀ ਅੱਜ ਵੀ ਦੇਗ ਉਹਨਾਂ ਦੇ ਨਾਮ ਤੇ ਇੱਕੋ ਇੱਕ ਹਰਿਮੰਦਰ ਸਾਹਿਬ ਅਰਦਾਸ ਹੁੰਦੀ ਹੈ, ਜਿਹੜੀ ਨਾਮ ਤੇ ਬਾਬਾ ਸਾਮ ਸਿੰਘ ਆਟਾ ਮੰਡੀ ਵਾਲਿਆਂ ਦੀ ਹੁੰਦੀ ਆ। ਉਸੇ ਤਰ੍ਹਾਂ ਦੂਸਰਾ ਨਿਰੰਤਰ ਗੁਲਦਸਤਾ ਜਿਹੜਾ ਪ੍ਰਵਾਨ ਅੰਦਰ ਉਹਨਾਂ ਦੇ ਸਮੇਂ ਤੋਂ ਹੋ ਰਿਹਾ, ਉਹ ਭਾਈ ਸਾਹਿਬ ਦੇ ਇਸ ਬਗੀਚੇ ਵਿੱਚੋਂ ਗੁਲਦਸਤਾ ਰੋਜ਼ਾਨਾ ਤਿਆਰ ਹੋ ਕੇ ਅੰਮ੍ਰਿਤ ਵੇਲੇ ਸੱਚਖੰਡ ਵਿਖੇ ਪਹਿਲਾ ਗੁਲਦਸਤਾ ਸਜਦਾ ਹੈ। ਇਹ ਵੱਡੀ ਬਖਸ਼ਿਸ਼ ਗੁਰੂ ਰਾਮਦਾਸ ਜੀ ਦੀ।
ਅੱਜ ਇਸ ਸਥਾਨ ਤੇ ਆਪਾਂ ਨੂੰ ਬੈਠ ਕੇ ਆਨੰਦ ਲੈਣ ਦਾ, ਉਹਨਾਂ ਦੀ ਕਮਾਈ ਦੇ ਓਰੇ ਵਿੱਚ ਬੈਠ ਕਰਕੇ ਅਨੁਭਵ ਮਾਣਨ ਦਾ ਸੁਭਾਗ ਮਿਲਿਆ, ਕਿਉਂਕਿ ਉਹਨਾਂ ਦੀ ਬੰਦਗੀ ਦਾ ਓਰਾ ਹੈ। ਜਦੋਂ ਕੋਈ ਬੰਦਗੀ ਵਾਲੇ ਦੇ ਓਰੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਸਾਡਾ ਜਿਹੜਾ ਮਨ ਹੈ ਇੱਕਦਮ ਸ਼ਾਂਤ, ਇਕਾਗਰ, ਧਿਆਨ ਮਗਨ ਹੋ ਜਾਂਦਾ ਹੈ। ਧੰਨ ਭਾਈ ਵੀਰ ਸਿੰਘ ਜੀ ਦੀ ਕਮਾਈ, ਚਿੱਤ ਇੱਕ ਖਿੰਨ ਲਈ ਵੀ ਇੱਧਰ ਉੱਧਰ ਨਹੀਂ ਗਿਆ। ਸਤਿਗੁਰੂ ਜੀ ਦੀ ਬੜੀ ਕਿਰਪਾ ਹੈ ਇਸ ਸਥਾਨ ਤੇ, ਅੱਜ ਵੀ ਉਹਨਾਂ ਦੀ ਕਲਾ ਵਰਤ ਰਹੀ ਹੈ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਅੱਜ ਇਹ ਗੁਰੂ ਤੇਗ ਬਹਾਦਰ ਜੀ ਦੇ ਅੰਮ੍ਰਿਤ ਰਸਨਾ ਦੇ ਬਚਨ, ਗੁਰ ਰਸਨਾ ਅੰਮ੍ਰਿਤ ਬੋਲਦੀ, ਅੰਮ੍ਰਿਤ ਸਰੀਖੇ ਬਚਨ, ਭੋਗ ਦੇ ਸ਼ਲੋਕਾਂ ਦੇ ਵਿੱਚੋਂ 58ਵਾਂ ਸ਼ਲੋਕ ਅੱਜ ਬਖਸ਼ਿਸ਼ ਹੋਈ। ਇਹ ਸਾਨੂੰ ਸੁਭਾਗ ਮਿਲਿਆ ਟੌਪਿਕ ਰੂਪ ਵਿੱਚ, ਵਿਸ਼ੇ ਰੂਪ ਵਿੱਚ ਸਤਿਗੁਰੂ ਜੀ ਦਾ ਬਚਨ। ਪਹਿਲੋਂ ਇਹਦੇ ਅਰਥ, ਜੋ ਸਾਡੀ ਪੁਰਾਤਨ ਪਰੰਪਰਾ ਉਥਾਨਕਾ ਚੱਲੀ ਆਉਂਦੀ ਆ, ਕਿਉਂਕਿ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਲਾਈ ਹੋਈ ਅਰਥਾਂ ਦੀ ਪ੍ਰਣਾਲੀ ਸੰਪਰਦਾ ਦੇ ਵਿੱਚ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ ਮਹਾਂਪੁਰਖਾਂ ਨੇ ਇਹਦਾ ਅਰਥ ਕੀਤਾ ਕਿ ਸਤਿਗੁਰੂ ਜੀ ਨੇ ਇਹ ਸ਼ਲੋਕ ਦਿੱਲੀ ਤੋਂ ਜਿਸ ਵੇਲੇ ਗੁਰਤਾ ਗੱਦੀ ਭੇਜੀ ਹੈ ਆਤਮਿਕ ਤੌਰ ਤੇ, ਉਸ ਵੇਲੇ ਸਤਿਗੁਰੂ ਜੀ ਨੇ ਇਹ ਸ਼ਲੋਕ ਵੀ ਸਿੱਖ ਨੂੰ ਲਿਖ ਕੇ ਭੇਜਿਆ ਨਾਲ, ਜਿੱਥੇ ਸਤਿਗੁਰੂ ਜੀ ਨੇ ਬਲ ਛੁੱਟ ਕੇ ਉਹ ਬੰਧਨ ਪਰੇ ਕਛੂ ਨ ਹੋਤ ਉਪਾਏ, ਉੱਥੇ ਸਤਿਗੁਰੂ ਜੀ ਨੇ ਇਹ ਸ਼ਲੋਕ ਵੀ ਨਾਲ ਕਿਹਾ। ਅੰਤਰੀਵ ਅਰਥ, ਇਹਦਾ ਭਾਵ ਅਰਥ ਹੋਰ ਹੈ, ਅੰਤਰੀਵ ਅਰਥ ਹੋਰ ਹੈ। ਉਥਾਨਕਾ ਦੇ ਅਨੁਸਾਰ ਬਚਨ ਹੈ ਕਿ ਸਤਿਗੁਰੂ ਜੀ ਕਹਿ ਰਹੇ ਹੈ ਕਿ ਹੇ ਗੋਬਿੰਦ ਰਾਏ, ਗੁਰਤਾ ਗੱਦੀ ਤੋਂ ਬਾਅਦ ਅੰਮ੍ਰਿਤ ਛਕ ਕੇ ਗੋਬਿੰਦ ਸਿੰਘ ਜੀ ਪਿਤਾ ਸਤਿਗੁਰੂ ਜੀ ਨੂੰ ਸੰਬੋਧਨ ਹੋ ਕੇ ਕਹਿ ਰਹੇ ਹੈ ਕਿ ਨਾਮ ਰਹਿਓ ਦੁਨੀਆ ਤੇ ਇਹ ਸ਼ਹਾਦਤ ਜਿਹੜੀ ਅਸੀਂ ਦੇਣ ਜਾ ਰਹੇ ਹਾਂ, ਇਹਦਾ ਸਦੀਵ ਕਾਲ ਨਾਮ ਰਹਿਣਾਗਾ। ਸਾਧੂ ਰਹਿਓ, ਇਹ ਕਾਹਦੇ ਲਈ ਸ਼ਹਾਦਤ ਦਿੱਤੀ ਆ?
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਸਾਧਨ ਹੇਤ ਸੰਤ ਉਬਾਰ ਸਾਧੂਆਂ ਦੇ ਲਈ, ਕਿਉਂਕਿ ਸੰਤਨ ਦੁੱਖ ਪਾਏ ਤੇ ਦੁਖੀ। ਜਿਹੜੇ ਨਾਮ ਜਪਣ ਵਾਲਿਆਂ ਨੂੰ ਔਰੰਗਾ ਦੁੱਖ ਦੇ ਰਿਹਾ ਸੀ, ਬੇਨਵਾ ਫਕੀਰਾਂ ਦਾ ਸਾਰਾ ਜਿਹੜਾ ਕੁਟੁੰਬ ਸੀ, ਉਹ ਸਾਰੇ ਬੇਨਵਾ ਫਕੀਰਾਂ ਨੂੰ ਬੇੜੀ 'ਚ ਸਵਾਰ ਕਰਕੇ ਦਿੱਲੀ ਦੇ ਵਿੱਚ ਜਮਨਾ ਦੇ ਵਿੱਚ ਉਹ ਬੇੜਾ ਹੀ ਡੁਬੋ ਦਿੱਤਾ। ਉਹਨਾਂ ਦੇ ਸਾਰੇ ਦੇ ਸਾਰੇ ਜਿਹੜੀ ਪਰੰਪਰਾ ਸੀ ਖਤਮ ਕਰ ਦਿੱਤੀ, ਸਾਰੇ ਸਾਧੂ ਇਕੱਠੇ ਮਾਰ ਦਿੱਤੇ। ਬ੍ਰਹਮ ਗਿਆਨੀ ਅਘੋਰੀ ਕਈ ਸਾਧੂ ਜਿਹੜੇ ਮਾਰੇ, ਫਿਰ ਸਰਮਦ ਫਕੀਰ ਵਰਗਿਆਂ ਨੂੰ ਸ਼ਹੀਦ ਕੀਤਾ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਬਾਕੀ ਸਾਰੇ ਜਿਹੜੇ ਨਾਮੀ ਸਾਧੂ ਸੀ, ਉਹ ਸਾਧੂਆਂ ਦੀ ਰੱਖਿਆ ਲਈ ਆਪ ਚੱਲ ਕੇ, ਦੁਨੀਆ ਤੇ ਇੱਕੋ ਇੱਕ ਉਦਾਹਰਣ ਹੈ ਕਿ ਸ਼ਹੀਦ ਹੋਣ ਲਈ ਕੋਈ ਆਪ ਚੱਲ ਕੇ ਜਾ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬਾਬਤ ਇੱਕ ਵਿਦਵਾਨ ਦਾ ਬਚਨ ਹੈ, ਅਗਰ ਤੇਰੀ ਜੋਤ ਦੁਨੀਆ ਮੇਂ ਆਈ ਨਾ ਹੋਤੀ, ਜ਼ੁਲਮ ਵਾ ਜਬਰ ਕੀ ਸਫਾਈ ਨਾ ਹੋਤੀ, ਹਰ ਤਰਫ ਝੰਡਾ ਝੂਲ ਜਾਤਾ ਇਸਲਾਮ ਕਾ, ਹਰ ਜ਼ੁਬਾਨ ਪੇ ਕਲਮਾ ਹੋਤਾ ਇਲਹਾਮ ਕਾ, ਅਗਰ ਗੁਰੂ ਨੇ ਬਾਣੀ ਗਾਈ ਨਾ ਹੋਤੀ ਤਾਂ ਵੇਦੋਂ ਕੀ ਕਾਨੋਂ ਮੇਂ ਸੁਣਾਈ ਨਾ ਹੋਤੀ। ਐ ਗੁਰੂ ਤੇਗ ਬਹਾਦਰ, ਤੇਗ ਬਹਾਦਰ ਹਿੰਦ ਹੈ ਚਾਦਰ, ਕਾਦਰ ਜੋ ਨ ਤੇਰਾ ਪ੍ਰਗਟਾਤੇ। ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਤਾਂ ਅੱਜ ਮੰਦਰਾਂ ਦੇ ਝੂਲ ਰਹੇ ਨਿਸ਼ਾਨ, ਅੰਦਰ ਵੱਜ ਰਹੇ ਟੱਲ ਸ਼ੰਖ, ਅੱਜ ਤਾਂ ਜਨੇਊ, ਅੱਜ ਤਾਂ ਤਿਲਕ ਦੇਖਣ ਨੂੰ ਮਿਲਦੇ ਆ ਜੇ ਗੁਰੂ ਤੇਗ ਬਹਾਦਰ ਜੀ ਨੇ ਜਾ ਕਰਕੇ ਦਿੱਲੀ ਵਿੱਚ ਆਪਣੇ ਸੀਸ ਦਾ ਬਲੀਦਾਨ ਦਿੱਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ, ਨਾਮ ਰਹਿਓ ਸਾਧੂ ਰਹਿਓ, ਅੱਜ ਤੋਂ ਬਾਅਦ ਸਾਧੂਆਂ ਨੂੰ ਕੋਈ ਦੁੱਖ ਨਹੀਂ ਹੋਵੇਗਾ, ਕੋਈ ਕਸ਼ਟ ਨਹੀਂ ਹੋਵੇਗਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਬਾਬਤ ਬਚਨ ਕਰ ਦਿੱਤੇ ਕਿ ਅੱਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਜਿਵੇਂ ਅੱਠਮ ਪਾਤਸ਼ਾਹ ਨੇ ਕਿਹਾ ਸੀ, ਬਾਬਾ ਬਸੇ ਗ੍ਰਾਮ ਬਕਾਲੇ, ਬਣ ਗੁਰ ਆਪ ਸੰਗਤ ਸੰਭਾਲੇ। ਅੱਠਮ ਪਾਤਸ਼ਾਹ ਨੇ ਦਿੱਲੀ ਤੋਂ ਹੀ ਅੰਤਰਾਤਮੇ ਨਾਮੇ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ। ਨਾਮੇ ਪਾਤਸ਼ਾਹ ਨੇ ਇਸੇ ਤਰ੍ਹਾਂ ਬਚਨ ਕਰਕੇ ਕਹਿ ਦਿੱਤਾ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇਹ ਜਗਤ ਵਿੱਚ ਜਿਨ੍ਹਾਂ ਨੇ ਨਾਮ ਜਪਿਆ ਜਾਂ ਮਹਾਰਾਜ ਕਹਿੰਦੇ ਉਹ ਰਹਿਣਗੇ। ਇਹਦਾ ਭਾਵ ਅਰਥ ਨਾਮ ਰਹਿਓ।
ਨਾਮ ਸਦੀਵ ਕਾਲ ਸੱਚ ਹੈ। ਇਸ ਲਈ ਅਸੀਂ ਕਹਿੰਦੇ ਆ ਇੱਕ ਓੰਕਾਰ, ਅੱਗੇ ਕੀ ਕਹਿੰਦੇ ਆ ਜੀ? ਸਤ ਨਾਮ। ਸਤ ਦਾ ਕੀ ਅਰਥ ਹੈ? ਤ੍ਰਈ ਕਾਲ ਆਬਾਦ। ਆਬਾਦ ਦਾ ਕੀ ਅਰਥ ਹੈ? ਅਵੱਧ, ਜਿਹੜਾ ਨਾ ਕੱਟਿਆ ਜਾਵੇ, ਨਾ ਮਾਰਿਆ ਜਾਵੇ, ਨਾ ਡੁਬੋਇਆ ਜਾਵੇ, ਜਿਹਨੂੰ ਨਾ ਅਗਨ ਸਾੜ ਸਕਦੀ ਹੈ, ਜਲ ਨਹੀਂ ਡੋਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ। ਉਹ ਮਹਾਰਾਜ ਕਹਿੰਦੇ ਨਾਮ ਸਦਾ ਰਹਿੰਦਾ ਹੈ, ਨਾਮ ਰਹਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਦਰਬਾਰ ਸਜਿਆ ਹੋਇਆ ਹੈ, ਖਾਲਸਾ ਸਜਿਆ ਹੋਇਆ ਆਨੰਦਪੁਰ ਦੀ ਧਰਤੀ ਤੇ। ਪੁੱਛਦੇ ਆ ਪਿਤਾ ਜੀ, ਖਾਲਸਾ ਜੀ, ਭਗਤ ਕਬੀਰ ਸਾਹਿਬ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਬਾਣੀ ਪੜ੍ਹਦੇ ਹੋ। ਕਬੀਰ ਸਾਹਿਬ ਜੀ ਦੇ ਸਮੇਂ ਉਹਨਾਂ ਦੇ ਨਗਰ ਕੰਸੀ ਦੇ ਵਿੱਚ ਕਿਹੜਾ ਰਾਜਾ ਰਾਜ ਕਰਦਾ ਸੀ? ਕੋਈ ਸਿੰਘ ਉੱਠ ਕੇ ਦੱਸੋ। ਸਾਰੇ ਸੋਚਣ ਲੱਗੇ, ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗੇ, ਪੁੱਛਣ ਲੱਗੇ ਇੱਕ ਦੂਜੇ ਨੂੰ। ਮਹਾਰਾਜ ਹੱਸ ਕੇ ਕਹਿਣ ਲੱਗੇ, ਸਿੰਘੋ, ਇਹ ਤੁਹਾਡੀ ਪਰਖ ਨਹੀਂ, ਸਿੱਖਿਆ ਦੇਣੀ ਆ। ਕੋਈ ਗੱਲ ਨਹੀਂ, ਨਹੀਂ ਪਤਾ। ਜਿਹੜੇ ਸਿੰਘਾਂ ਨੇ ਇਤਿਹਾਸ ਪੜ੍ਹਿਆ ਸੀ ਉਹਨਾਂ ਨੂੰ ਪਤਾ ਸੀ, ਕਿਉਂਕਿ ਮਹਾਰਾਜ ਦੇ ਖਾਲਸੇ ਦਾ ਗੁਲਦਸਤਾ ਹੈ। ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਥੋਂ ਗੁਲਦਸਤਾ ਜਾਂਦਾ ਨਾ, ਉਹ 'ਚ ਸਾਰੇ ਇੱਕੋ ਜਿਹੇ ਫੁੱਲ ਨਹੀਂ, ਵੱਖਰੇ ਵੱਖਰੇ ਫੁੱਲ। ਮਹਾਰਾਜ ਦੀ ਹਜ਼ੂਰੀ ਵਿੱਚ ਉਹ ਸਿੰਘ ਵੀ ਨੇ ਜਿਹੜੇ ਜੰਗ ਲੜਦੇ ਆ, ਉਹ ਸਿੰਘ ਵੀ ਨੇ ਜਿਹੜੇ ਕੇਵਲ ਵਿੱਦਿਆ ਪੜ੍ਹਦੇ ਆ, ਉਹ 500 ਬ੍ਰਹਮ ਗਿਆਨੀ ਵੀ ਨੇ ਜਿਹੜੇ ਤਾਰਾਗੜ੍ਹ ਦੇ ਕਿਲੇ ਦੇ ਵਿੱਚ ਪੰਜਾਂ ਕਿਲਿਆਂ ਦੇ ਵਿੱਚੋਂ ਜਿਹੜੇ ਬੰਦਗੀ ਵਿੱਚ ਲੀਨ ਲੈਂਦੇ ਆ, ਤੇ ਗੁਰੂ ਗੋਬਿੰਦ ਸਿੰਘ ਜੀ ਆਪ ਕਈ ਵਾਰ ਪ੍ਰਸ਼ਾਦਾ ਲੈ ਕੇ ਜਾਂਦੇ ਆ, ਕੇਵਲ ਨਾਮ ਜਪਣ ਵਾਲੇ। ਇਹ ਸਾਰੇ ਗੁਲਦਸਤੇ ਦੇ ਫੁੱਲ, ਕਈ ਕੇਵਲ ਵਿੱਦਿਆ ਪੜ੍ਹਨ ਪੜ੍ਹਾਉਣ ਵਾਲੇ, ਕਈ ਕੇਵਲ ਲਿਖਾਰੀ, ਕਈ ਕੇਵਲ ਕਵੀ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੰਘੋ, ਇਹ ਸਿੱਖਿਆ ਦੇਣੀ ਆ ਤੁਹਾਨੂੰ ਕਿ ਭਗਤ ਕਬੀਰ ਜੀ ਦੇ ਸਮੇਂ ਉਹਨਾਂ ਵਾਂਗ ਕਿਰਤ ਕਰਨ ਵਾਲੇ ਹੋਰ ਵੀ ਕਈ ਉਹਨਾਂ ਦੇ ਨਾਲ ਦੇ ਹੋਣਗੇ, ਪਰਿਵਾਰ ਦੇ ਵੀ ਹੋਣਗੇ, ਰਿਸ਼ਤੇਦਾਰ ਵੀ ਹੋਣਗੇ, ਦੋਸਤ ਮਿੱਤਰ ਸਾਕ ਸੰਬੰਧੀ ਵੀ ਹੋਣਗੇ। ਉਸ ਸਮੇਂ ਅਮੀਰ ਵੀ ਹੋਣਗੇ, ਵਜ਼ੀਰ ਵੀ ਹੋਣਗੇ, ਰਾਜੇ ਵੀ ਹੋਣਗੇ, ਸੈਨਾਪਤੀ ਵੀ ਹੋਣਗੇ। ਤੁਹਾਨੂੰ ਕਿਸੇ ਨੂੰ ਸਾਰਿਆਂ ਨੂੰ ਉਹਨਾਂ ਦਾ ਨਾਮ ਨਹੀਂ ਚੇਤੇ, ਨਾ ਕਿਸੇ ਰਾਜੇ ਦਾ, ਨਾ ਅਮੀਰ ਦਾ, ਨਾ ਵਜ਼ੀਰ ਦਾ, ਨਾ ਸੈਨਾਪਤੀ ਦਾ, ਨਾ ਕਿਸੇ ਕਾਰੋਬਾਰੀ ਦਾ, ਨਾ ਵਪਾਰੀ ਦਾ। ਕਿਹਦਾ ਨਾਮ ਚੇਤੇ ਹੈ? ਜਿਹਨੇ ਨਾਮ Waheguru ਦਾ ਸੱਚਾ ਨਾਮ ਚੇਤੇ ਕੀਤਾ। ਮਹਾਰਾਜ ਕਹਿੰਦੇ ਨਾਮ ਰਹਿਓ।
ਉਹ ਨਾਮ ਆਪ ਸਦੀਵ ਕਾਲ ਹੈ। ਉਹ ਨਾਮ ਸਤਯੁਗ ਚ ਵੀ ਸੀ, ਤ੍ਰੇਤੇ ਚ ਵੀ ਸੀ, ਦੁਆਪਰ ਚ ਵੀ ਸੀ, ਹੁਣ ਕਲਯੁਗ ਚ ਵੀ ਹੈ। ਉਹ ਨਾਮ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਜਪਿਆ। ਪਹਿਲੋਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਬਸਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਯੁਗ ਤੈ ਮਾਣਿਓ ਛਲਿਓ ਬਾਲ ਬਾਬਣ ਭਾਇਓ, ਤ੍ਰੇਤਾ ਤੈ ਮਾਣਿਓ RAM ਰਘੁਵੰਸ਼ ਕਹਾਇਓ। ਮਹਾਰਾਜ ਕਹਿੰਦੇ ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ। ਤੇ ਸਤਿਗੁਰੂ ਜੀ ਕਹਿੰਦੇ ਉਹ Waheguru ਹੀ ਆ ਸਾਰੇ ਯੁੱਗਾਂ ਦੇ ਵਿੱਚ, ਉਹ ਆਪ ਹੀ ਵਰਤ ਰਿਹਾ, ਆਪ ਹੀ ਗੁਰੂ ਨਾਨਕ ਵਰਤਿਆ ਸਾਰੇ ਯੁੱਗਾਂ ਦੇ ਵਿੱਚ। ਭਾਈ ਗੁਰਦਾਸ ਜੀ ਨੇ ਇਹਨੂੰ ਇਉਂ ਡਿਫਾਈਨ ਕੀਤਾ ਹੈ, ਇਉਂ ਬਖਸ਼ਿਸ਼ ਕੀਤੀ ਹੈ, ਨਾਮ ਦੀ ਪਰਿਭਾਸ਼ਾ ਦਿੰਦਿਆਂ ਹੋਇਆਂ, ਗੁਰਮੰਤਰ ਦੀ ਗੱਲ ਕਰਦਿਆਂ ਹੋਇਆਂ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਕਵਿਤ ਉਚਾਰਨ ਕੀਤਾ। ਗੁਰਮਤਿ ਪ੍ਰਭਾਕਰ ਸੁਧਾਕਰ ਗ੍ਰੰਥ ਦੇ ਵਿੱਚ ਇਹ ਮਿਲਦਾ ਹੈ। ਉੱਥੇ ਲਿਖਿਆ, ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜੇ ਕੈਲਾਸ ਰਹਿਓ, ਜੈਸੇ ਲਾਖ ਕੁਰਬਾਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਹਿਓ, ਜੈਸੇ ਕੋਟ ਬਰਖ ਤਪ ਉਰਧ ਮੁਖੀ ਫੁਨ ਬੈਸੰਤਰ ਮੈਂ ਤਨ ਦਾਹ ਦਇਓ, ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਿਨ ਏਕ ਵਾਰ ਸ੍ਰੀ Waheguru ਕਹਿਓ। Waheguru ਗੁਰਮੰਤਰ ਹੈ ਜਪ ਹਉਮੈ ਖੋਈ। ਇਹ ਗੁਰਮੰਤਰ ਦੀ ਮਹਿਮਾ, ਸਮਾਂ ਨਹੀਂ ਹੈ, 5 ਮਿੰਟ ਰਹਿ ਗਏ, ਮੈਂ ਸਮਾਪਤੀ ਵੱਲ ਵਧਾਂ। ਇਹ ਸਵਈਏ ਦੇ ਵਿੱਚ ਭਾਈ ਗੁਰਦਾਸ ਜੀ ਨੇ ਦੱਸਿਆ ਵੀ Waheguru ਗੁਰਮੰਤਰ ਇੱਕ ਵਾਰ ਕਹਿਣ ਨਾਲ ਗੁਰੂ ਨਾਨਕ ਸਾਹਿਬ ਕੀ ਫਲ ਦਿੰਦੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਦੀ ਅਪਾਰ ਮਹਿਮਾ। ਫਿਰ ਨਾਮ ਜਪਣ ਵਾਲੇ ਸਾਧੂ, ਸਾਧੂ ਦਾ ਪਹਿਲਾ ਅਰਥ ਗੁਰੂ, ਦੂਸਰਾ ਅਰਥ ਨਾਮ ਜਪਣ ਵਾਲੇ ਗੁਰਮੁਖ ਪਿਆਰੇ, ਜਿਵੇਂ ਡਾਕਟਰ ਭਾਈ ਵੀਰ ਸਿੰਘ ਜੀ ਜੈਸੇ, ਜਿਨ੍ਹਾਂ ਨੇ ਨਾਮ ਜਪਿਆ। ਭਾਈ ਵੀਰ ਸਿੰਘ ਜੀ ਦੇ ਸਮੇਂ ਸਮਕਾਲੀ ਹੋਰ ਵੀ ਬੜੇ ਹੋਣਗੇ, ਕਿੰਨਿਆਂ ਕਦੇ ਨਾਮ ਜਾਣਦੇ ਆ। ਅੱਜ ਸਿੱਖੀ ਵਿੱਚ ਕੀ ਜਿਹੜਾ ਵੀ ਆਤਮਿਕ ਮਾਰਗ ਦਾ ਪੰਧੀ ਹੈ, ਉਹ ਭਾਈ ਵੀਰ ਸਿੰਘ ਦੇ ਨਾਮ ਤੋਂ ਜਾਣੂ ਹੈ। ਰਹਿਓ ਗੁਰ ਗੋਬਿੰਦ, ਇਹ ਧਰਤੀ ਦੀ ਇੰਦਰੀਆਂ ਦੀ ਪਾਲਣਾ ਕਰਨ ਵਾਲਾ ਪਰਮੇਸ਼ਰ Waheguru ਆਪ ਸਦੀਵ ਕਾਲ ਰਹਿਣਾ ਹੈ। ਮਹਾਰਾਜ ਕਹਿੰਦੇ ਜਾਂ ਫਿਰ ਕਿਨ ਜਪਿਓ ਗੁਰਮੰਤ, ਜਿਨ੍ਹਾਂ ਨੇ ਗੁਰਮੰਤਰ ਦਾ ਅਭਿਆਸ ਆਪ ਕੀਤਾ ਹੈ, ਉਹ ਸਦਾ ਸਦੀਵ ਕਾਲ ਇੱਥੇ ਸੰਸਾਰ ਦੇ ਵਿੱਚ ਉਹਨਾਂ ਦਾ ਮਹਾਰਾਜ ਕਹਿੰਦੇ ਨਾਮ ਰਹਿਣਾ ਹੈ। ਨਹੀਂ ਤਾਂ ਸੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਵੈਸੇ ਕੇਤੇ।
ਇੱਥੇ ਪਤਾ ਹੀ ਨਹੀਂ ਕਿੰਨੇ ਏਕ ਸਿਵ ਭਏ, ਏਕ ਗਏ, ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇੱਥੇ ਪਤਾ ਹੀ ਨਹੀਂ ਕਿੰਨੇ ਕੁ ਆਏ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ। ਇੱਥੇ ਕੋਈ ਅੰਤ ਨਹੀਂ, ਕਿੰਨੇ ਹੀ ਆਏ ਤੇ ਕਿੰਨੇ ਚਲੇ ਗਏ, ਪਰ ਇੱਥੇ ਰਹਿਣਾ ਕਿਹਨੇ ਆ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਇੱਕੋ ਹੀ ਬੇਨਤੀ ਭਾਈ ਸਾਹਿਬ ਜੀ ਦੇ ਜੀਵਨ ਵਿੱਚੋਂ, ਦਾਸ ਦੇ ਪਿਤਾ ਜੀ ਦਾ ਜ਼ਿਕਰ ਕੀਤਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਬੈਂਕ ਵਾਲੇ ਗੁਰਮੁਖਾਂ ਨੇ। ਦਾਸ ਦੇ ਪਿਤਾ ਜੀ ਦੀਆਂ ਜਿਹੜੀਆਂ ਪੁਸਤਕਾਂ ਨੇ, 17 ਪੁਸਤਕਾਂ, ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਬਚਨਾਂ ਨੂੰ ਵਿਸ਼ੇਸ਼ ਥਾਂ ਦਿੱਤੀ ਪਿਤਾ ਜੀ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਘਟਨਾ ਮੈਂ ਗੁਰਮੁਖ ਸਿੱਖਿਆ ਗ੍ਰੰਥ ਦੀ ਸਾਂਝੀ ਕਰ ਰਿਹਾ। ਵੈਸੇ ਤਾਂ ਉਮੀਦ ਨਹੀਂ ਤੁਸੀਂ ਸਾਰੇ ਜਾਣੂ ਹੋ, ਜੇ ਤੁਹਾਡੇ ਘਰ ਦੇ ਵਿੱਚ ਗੁਰਮੁਖ ਸਿੱਖਿਆ ਜਾਂ ਪ੍ਰਸੰਗਲੀਆਂ ਨਹੀਂ, ਅੱਜ ਹੀ ਲੈ ਜਾਓ, ਘਰ ਦੇ ਕੱਲੇ ਕੱਲੇ ਜੀ ਨੂੰ ਪੜ੍ਹਾਓ, ਪਤਾ ਨਹੀਂ ਕਿਹਨੂੰ ਚੇਟਕ ਲੱਗ ਜਾਣੀ ਹੈ। ਕਿਉਂਕਿ ਭਾਈ ਵੀਰ ਸਿੰਘ ਦੀ ਸੰਗਤ ਕਰਨ ਵਾਲੀ ਜਿਹੜੀ ਸੰਗਤ, ਉਹਨਾਂ ਸਮਿਆਂ 'ਚ ਟੈਲੀਫੋਨ ਮੋਬਾਈਲ ਤਾਂ ਹੁੰਦੇ ਨਹੀਂ ਸੀ। ਭਾਈ ਸਾਹਿਬ ਨੂੰ ਸੰਗਤਾਂ ਦੂਰ ਦੁਰੇਡੇ ਰਹਿਣ ਵਾਲੇ, ਕੋਈ ਬੰਬੇ, ਕੋਈ ਦਿੱਲੀ, ਕੋਈ ਕਲਕੱਤੇ, ਉੱਥੋਂ ਫਿਰ ਉਹ ਖੱਤ ਲਿਖਦੇ ਤੇ ਭਾਈ ਸਾਹਿਬ ਫਿਰ ਉਹਨਾਂ ਦੇ ਆਏ ਹੋਏ ਖੱਤ ਦਾ ਜਵਾਬ ਦਿੰਦੇ। ਖੱਤ ਵਿੱਚ ਕੋਈ ਆਪਣੇ ਅਨੁਭਵ, ਕੋਈ ਆਤਮਿਕ ਪ੍ਰਾਪਤੀ, ਕੋਈ ਆਤਮਿਕ ਮਾਰਗ ਦੀਆਂ ਔਕੜਾਂ ਇਹ ਲਿਖਦੇ ਤੇ ਭਾਈ ਸਾਹਿਬ ਉਹਨਾਂ ਦੇ ਜਵਾਬ ਦਿੰਦੇ। ਉਹ ਜਿਹੜੇ ਚਿੱਠੀ ਪੱਤਰ ਨੇ ਗੁਰਮੁਖ ਸਿੱਖਿਆ ਤੇ ਪ੍ਰਸੰਗਲੀਆਂ 'ਚ ਵਿਸ਼ੇਸ਼ ਉਹਨਾਂ ਨੂੰ ਥਾਂ ਦਿੱਤੀ ਹੋਈ ਹੈ। ਇੱਕ ਬੜੀ ਪਿਆਰੀ ਘਟਨਾ ਤੁਸੀਂ ਸੁਣੀ ਹੋਣੀ ਆ ਸਾਰਿਆਂ ਨੇ, ਪਰ ਮੈਂ ਜ਼ਿਕਰ ਕਰਨਾ ਚਾਹਾਂਗਾ। ਭਾਈ ਸਾਹਿਬ ਨੇ ਲਿਖਿਆ ਕਿ ਇੱਕ ਜ਼ਿਮੀਂਦਾਰਾ ਕਰਨ ਵਾਲਾ ਵੀਰ, ਖੇਤੀ ਕਰਨ ਵਾਲਾ, ਲੁਧਿਆਣੇ ਤੋਂ ਕੁਝ ਦੂਰੀ ਤੇ 6-7 ਕਿਲੋਮੀਟਰ ਦੂਰ ਪਿੰਡ ਦੇ ਵਿੱਚ ਖੇਤੀ ਕਰ ਰਿਹਾ ਹੈ। ਖੇਤ ਵਿੱਚ ਉਹਨਾਂ ਸਮਿਆਂ ਮੋਟਰਾਂ ਬੰਬੀਆਂ ਦਾ ਸਮਾਂ ਨਹੀਂ ਸੀ, ਹਲਟ ਸੀ, ਖੂਹ ਚੱਲਦੇ, ਜਿਵੇਂ ਸੇਰਟਾ ਸਾਹਿਬ 6 ਹਲਟਾਂ ਵਾਲਾ ਖੂਹ ਮਹਾਰਾਜ ਨੇ ਲਵਾਇਆ। ਤੇ ਖੂਹ ਦੇ ਹਲਟ ਦੀ ਗਾਦੀ ਤੇ ਬੈਠਾ, ਗਾਂਧੀ ਵੀ ਕਹਿ ਦਿੰਦੇ, ਗਾਦੀ ਵੀ ਕਹਿ ਦਿੰਦੇ ਆ, ਬਲਦਾਂ ਨੂੰ ਹੱਕ ਰਿਹਾ। ਇੱਕ ਮਹਾਤਮਾ ਆਏ, ਰੰਗ ਰਤੜੀ ਰੂਹ, ਆ ਕੇ ਉਹਨਾਂ ਨੇ ਜਲ ਮੰਗਿਆ। ਭਾਗ ਜਾਗੇ ਆ, ਪੂਰਬ ਕਰਬ ਅੰਕੁਰ ਜਬ ਪ੍ਰਗਟਿਓ ਭੇਟਿਓ ਪੁਰਖ ਰਸਕ ਬੈਰਾਗੀ। ਪੂਰਬਲਾ ਭਾਗ ਬੀਜਿਆ ਹੋਇਆ ਅੱਗੇ ਪੰਗਰਿਆ, ਸਾਧੂ ਦਾ ਮਿਲਾਪ ਹੋਇਆ। ਭਾਗ ਜਾਗੇ ਕਰਕੇ ਭਾਵਨਾ ਬਣ ਗਈ ਵੀ ਕਿਉਂ ਨਾ ਹੋਵੇ ਜਿਹੜੀ ਗਊ ਬੱਧੀ ਹੈ ਖੂਹ ਤੇ ਉਹ ਚੋ ਲਈ ਜਾਵੇ। ਭਾਂਡਾ ਹੋਰ ਹੈ ਨਹੀਂ ਸੀ, ਹਲਟ ਦੀ ਟਿੰਡ ਖੋਲ ਲਈ, ਥੋੜਾ ਜਲ ਵਿੱਚ ਖੂਹ ਦਾ ਠੰਡਾ ਪਾ ਲਿਆ। ਉਸ ਗਊ ਨੂੰ ਚੋ ਕੇ ਉਹਦੀਆਂ ਧਾਰਾਂ ਵਿੱਚ ਮਰਵਾ ਕੇ ਕੱਚੀ ਲੱਸੀ ਬਣਾ ਦਿੱਤੀ। ਗਰਮੀ ਦੇ ਵਿੱਚ ਆਪਾਂ ਕੱਚੀ ਲੱਸੀ ਪੀਂਦੇ ਹਾਂ, ਠੰਡਕ ਦਿੰਦੀ ਹੈ ਮਨ ਨੂੰ।
ਬੜਾ ਆਨੰਦ ਆਇਆ ਸਾਧੂ ਨੂੰ ਪੀ ਕੇ, ਚਿੱਤ ਸ਼ਾਂਤ ਹੋ ਗਿਆ, ਜਿਹੜੀ ਤਪਸ ਸੀ ਅੰਦਰੋਂ ਨਿਕਲ ਗਈ, ਪ੍ਰਸੰਨ ਹੋਇਆ ਚਿੱਤ। ਕਹਿਣ ਲੱਗੇ, ਭਲਿਆ ਮੈਂ ਤਾਂ ਪਾਣੀ ਮੰਗਿਆ ਸੀ, ਤੈਨੂੰ ਕਿਵੇਂ ਪਤਾ ਵੀ ਸਾਨੂੰ ਭੁੱਖ ਲੱਗੀ ਹੈ? ਤਾਂ ਨਾਲ ਦੁੱਧ ਛਕਾ ਦਿੱਤਾ, ਕੱਚੀ ਲੱਸੀ ਬਣਾ ਕੇ ਛਕਾ ਦਿੱਤੀ, ਸਾਡੀ ਭੁੱਖ ਤ੍ਰਿਪਤ ਕਰ ਦਿੱਤੀ। ਦੇਵਨੇਤ ਕਹਿੰਦੇ ਉਹਨੇ ਮੁਖੋਂ ਬਚਨ ਨਿਕਲ ਗਿਆ, ਕਹਿਣ ਲੱਗਿਆ, ਮਹਾਤਮਾ ਜੀ ਜੋ ਮੇਰੇ ਕੋਲ ਸੀ ਉਹ ਤੁਹਾਨੂੰ ਭੇਟ ਕਰ ਦਿੱਤਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਆ, ਕਹਿੰਦੇ ਉਹ ਗੁਰਮੁਖ ਮਹਾਤਮਾ ਬਿਸਮਾਦ ਵਿੱਚ ਆ ਗਏ, ਕਹਿੰਦੇ ਅੱਛਾ, ਜੋ ਤੇਰੇ ਕੋਲ ਸੀ ਤੈਂ ਮੈਨੂੰ ਦੇ ਦਿੱਤਾ, ਲੈ ਸੰਭਾਲ, ਜੋ ਮੇਰੇ ਕੋਲ ਆ ਮੈਂ ਤੈਨੂੰ ਦੇਣ ਲੱਗਿਆ। ਕਹਿੰਦੇ ਧਿਆਨ ਨਾਲ ਕਹੋ Waheguru, ਫੇਰ ਕਹਾਇਆ ਕਹੋ Waheguru, ਤੀਸਰੀ ਵਾਰ ਫੇਰ ਕਹਾਇਆ Waheguru, ਤਿੰਨ ਵਾਰ Waheguru ਕਹਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਤੁਕ ਹੈ, ਨਾਮ ਨਾ ਵਿਸਰੈ ਸੰਤ ਪ੍ਰਸਾਦ। ਜੇ ਸਾਧੂ ਸੰਤ ਕਿਰਪਾ ਕਰ ਦੇਵੇ ਤਾਂ ਨਾਮ ਭੁੱਲਦਾ ਨਹੀਂ, ਨਾਮ ਚੱਲ ਪੈਂਦਾ। ਜੇ ਕਿਸੇ ਦਾ ਚਲਾਉਣਾ ਚਾਹਵੇ, ਆਪਣੇ ਚੱਲੇ ਹੋਏ ਵਿੱਚੋਂ ਹਿੱਸਾ ਦੇ ਦੇਵੇ ਤਾਂ ਚੱਲ ਪੈਂਦਾ। ਅਸੀਮ ਕਿਰਪਾ ਕਰ ਦਿੱਤੀ। ਕਹਿਣ ਲੱਗੇ, ਬੈਠਾ ਨਾਮ ਜਪੀ ਜਾਓ, ਵੇਖੀ ਰੰਗ ਕਰਤਾਰ ਤੇ। ਨਾਮ ਚੱਲ ਪਿਆ, ਖੇਤੀ ਕਰਦਾ ਨਾਲ ਨਾਲ Waheguru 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 ਜਪੀ ਜਾ ਰਹੇ ਆ। ਕਿਰਪਾ ਹੋ ਗਈ, ਖਾਂਦਿਆਂ ਪੀਂਦਿਆਂ ਸੌਂਦਿਆਂ ਹੱਸਦਿਆਂ ਦਿਨ ਰਾਤ ਨਾਮ ਚੱਲ ਪਿਆ, ਨਾਮ ਦੀ ਕਿਰਪਾ ਹੋ ਗਈ। ਹੁਣ ਅੱਗੇ ਨਾਲੋਂ ਕੰਮ ਘੱਟ ਕਰਨਾ ਪੈਂਦਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ, ਸਤਿਗੁਰੂ ਕਾਰਜ ਸਵਾਰਨ ਲੱਗ ਪਏ। ਅੱਗੇ ਨਾਲੋਂ ਇਸ ਵਾਰ ਫਸਲ ਸੋਹਣੀ ਹੋਈ ਹੈ, ਸਾਰੇ ਇਲਾਕੇ ਨਾਲੋਂ ਜਿਹੜੀ ਫਸਲ ਹੈ ਉਹ ਦੂਣੀ ਚੌਣੀ ਹੋ ਗਈ। ਸਾਰੇ ਹੈਰਾਨ ਨੇ। ਕਈ ਵਾਰ ਕੋਈ ਮਿਲਦਾ ਹੈ, ਸੁਤੇ ਸਿੱਧ ਬਚਨ ਨਿਕਲ ਜਾਂਦਾ, ਉਹ ਬਚਨ ਪੂਰਾ ਹੋਣ ਲੱਗ ਪਿਆ। ਕਿਉਂਕਿ ਰਸਨਾ ਗੁਣ ਗੋਪਾਲ ਨਿਧ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਉਹ ਸਾਰੇ ਅੰਦਰੋਂ ਸ਼ਾਂਤੀ ਗਿਆਨ ਪ੍ਰਗਟ ਹੋਣ ਲੱਗ ਪਿਆ। ਸੁਤੇ ਸਿੱਧ ਬਾਕ ਸਿੱਧੀ ਪ੍ਰਾਪਤ ਹੋ ਗਈ। ਬਾਕ ਸਿੱਧੀ ਨਵਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਉਹ ਬਾਕ ਸਿੱਧੀ 18 ਸਿੱਧੀਆਂ ਦੇ ਵਿੱਚ ਇੱਕ ਸਿੱਧੀ ਹੈ, ਜੋ ਬੋਲੇ ਉਹ ਪੂਰਾ ਹੋ ਜਾਵੇ। ਲੋਕਾਂ 'ਚ ਮਹਿਮਾ ਹੋਣ ਲੱਗ ਗਈ, ਨਾਮ ਦੀ ਮਹਿਮਾ ਦੂਰ ਦੂਰ ਤੱਕ। ਗੁਪਤ ਨਾਮ ਪ੍ਰਗਾਜਾ ਹੋ ਗਿਆ, ਗੁੱਜੜਾ ਲੱਦਮ ਲਾਲ ਪ੍ਰਗਟ ਹੋਣ ਲੱਗ ਪਿਆ। ਇਥੋਂ ਤੱਕ ਕਿ ਮਹਾਰਾਜਾ ਨਾਭਾ ਹੀਰਾ ਸਿੰਘ ਦੇ ਦਰਬਾਰ ਦੇ ਵਿੱਚ ਵੀ ਕਹਿੰਦੇ ਸੋਭਾ ਹੋਈ।
ਉੱਥੇ ਇੱਕ ਪੰਡਤ ਈਸਰ ਸਿੰਘ, ਜਿਹੜੇ ਵਿਦਵਾਨ ਹੁੰਦੇ ਨਾ, ਤਾਂ ਅੱਜ ਤਾਂ ਪੰਡਤ ਸ਼ਬਦ ਸੁਣ ਕੇ ਸਾਨੂੰ ਈਰਖਾ ਘਿਰਣਾ ਜੀ ਹੋਣ ਲੱਗ ਜਾਂਦੀ ਆ, ਤਰਕ ਬਹੁਤੀ ਆ ਗਈ ਸਾਡੇ 'ਚ, ਜਦ ਕਿ ਮਹਾਰਾਜ ਨੇ ਕਿਹਾ ਤਰਕ ਨਾ ਚਾਅ। ਭਾਈ ਸੁਕੀਨ ਸਿੰਘ ਜੀ ਬੈਠੇ ਹਜ਼ੂਰੀ ਰਾਗੀ, ਇਹ ਸ਼ਬਦ ਪੜ੍ਹਦੇ ਹੁੰਦੇ ਆ। ਤੋ ਕਹੈ ਤਰਕ ਨਾ ਚਾਅ, ਮਹਾਰਾਜ ਕਹਿੰਦੇ ਤਰਕ ਨਾ ਕਰ, ਇਹ ਸ਼ਰਧਾ ਦਾ ਵਿਸ਼ਾ ਹੈ, ਇਹ ਭਾਵਨਾ ਦਾ ਮਾਰਗ ਹੈ, ਤਰਕ ਨਾ ਕਰ। ਪੰਡਤ ਸ਼ਬਦ ਦਾ ਅਰਥ ਹੈ ਪੰਡਾ ਬੁੱਧੀ। ਪੰਡਤ ਸੋ ਜੋ ਤੇਹਾਂ ਗੁਣਾ ਕੀ ਪੰਡ ਉਤਾਰੇ, ਰਜੋ ਤਮੋ ਸਤੋ ਤੋਂ ਉੱਪਰ ਹੋ ਜਾਵੇ, ਚੌਥੇ ਪਦ ਤੁਰੀਆ ਪਦ ਵਿੱਚ ਚਲਿਆ ਜਾਵੇ। ਜਿਹਨੂੰ ਗਿਆਨ ਹੋਵੇ ਉਹਨੂੰ ਪੰਡਤ ਨਾਮ ਤਖੱਲਸ ਲੱਗ ਜਾਂਦਾ ਹੈ। ਤੇ ਈਸਰ ਸਿੰਘ ਜੀ ਮਹਾਨ ਵਿਦਵਾਨ, ਸ਼ਾਹੀ ਵਿਦਵਾਨ ਸੀ ਮਹਾਰਾਜਾ ਨਾਭਾ ਦੇ ਦਰਬਾਰ ਦੇ। ਉਹਨਾਂ ਨੂੰ ਪੰਡਤ ਦਾ ਖਿਤਾਬ ਦਰਬਾਰ ਵੱਲੋਂ, ਰਾਜੇ ਵੱਲੋਂ ਮਿਲਿਆ ਹੋਇਆ। ਏਡੇ ਵਿਦਵਾਨ, ਉਹਨਾਂ ਦੇ ਜੀਵਨ ਦੀ ਘਟਨਾ ਕੇਰਾਂ ਪ੍ਰਸੰਨ ਹੋ ਕੇ ਮਹਾਰਾਜਾ ਹੀਰਾ ਸਿੰਘ ਨਾਭੇ ਵਾਲੇ ਰਾਜੇ ਨੇ 1 ਲੱਖ ਉਸ ਵੇਲੇ ਦਾ ਰੁਪਈਆ ਉਹਨਾਂ ਸਮਿਆਂ ਦੇ ਵਿੱਚ ਦੇਣਾ ਚਾਹਿਆ, ਤਾਂ ਕਹਿੰਦੇ ਈਸਰ ਸਿੰਘ ਜੀ ਨੇ ਮਨਾ ਕਰ ਦਿੱਤਾ ਸੀ। ਕੋਲ ਬੈਠੇ ਸਰਦਾਰ ਚਾਪਲੂਸ ਨੇ, ਚਮਚੇ ਹੁੰਦੇ ਆ ਨਾ ਕੋਲ, ਚਾਪਲੂਸੀ ਕਰਨ ਵਾਲਾ ਕਹਿਣ ਲੱਗਿਆ, ਲੈ ਲਓ ਲੈ ਲਓ ਪੰਡਤ ਜੀ, ਇਹੋ ਜਿਹਾ ਦਾਨੀ ਰਾਜਾ ਨਹੀਂ ਤੁਹਾਨੂੰ ਮਿਲਣਾ। ਈਸਰ ਸਿੰਘ ਜੀ ਕਮਾਈ ਵਾਲੇ ਸੀ, ਬੰਦਗੀ ਵਾਲੇ ਸੀ, ਨਾਮੀ ਸੀ, ਰਸੀਏ ਸੀ। ਕਹਿਣ ਲੱਗੇ ਜੇ ਹੀਰਾ ਸਿੰਘ ਮਹਾਰਾਜਾ ਇੱਥੋਂ ਨਾਭੇ ਤੋਂ ਲੈ ਕੇ ਹਰਿਦੁਆਰ ਤੱਕ ਸਾਰੀ ਸੜਕ ਤੇ ਮੋਹਰਾਂ ਵਿਛਾ ਦੇਵੇ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਇੰਨੀ ਕਿਰਪਾ ਹੈ, ਮੈਂ ਅੱਖ ਭਰ ਕੇ ਵੀ ਉਹਨਾਂ ਵੱਲ ਨਹੀਂ ਵੇਖਾਂਗਾ। ਗੁਰੂ ਨਾਨਕ ਦੀ ਇੰਨੀ ਰਹਿਮਤ ਹੈ, ਕਹਿੰਦੇ ਜੇ ਇਹਦੇ ਵਰਗਾ ਕੋਈ ਦਾਨੀ ਨਹੀਂ ਤਾਂ ਗੁਰੂ ਨਾਨਕ ਦੇ ਸਿੱਖ ਵਰਗਾ ਕੋਈ ਤਿਆਗੀ ਵੀ ਨਹੀਂ। ਉਹਨਾਂ ਨੇ ਸੋਭਾ ਸੁਣੀ ਵੀ ਕੋਈ ਸਿੱਖ ਹੈ ਆਮ ਖੇਤੀ ਕਰਨ ਵਾਲਾ, ਉਹਦੇ ਨਾਮ ਚੱਲ ਪਿਆ, ਉਹਦੀ ਇੰਨੀ ਸੋਭਾ, ਬਾਕ ਸਿੱਧੀ ਮਿਲ ਗਈ ਹੈ, ਦਰਸ਼ਨ ਕਰਨ ਨੂੰ ਆਏ ਆ। ਮੈਂ ਸੰਖੇਪ ਬੇਨਤੀ ਕਰਕੇ ਸਮਾਪਤੀ ਕਰਾਂ। ਜਦੋਂ ਦਰਸ਼ਨਾਂ ਨੂੰ ਆਏ ਨਾ, ਕੀ ਦੇਖਿਆ? ਖੇਤ ਖੂਹ ਦੀ ਮੌਣ ਨਾਲ ਢੋ ਲਾ ਕੇ ਬੈਠੇ ਆ, ਆਪਣੇ ਧਿਆਨ ਵਿੱਚ, ਰਸ ਵਿੱਚ, ਨੇਤਰਾਂ ਦੇ ਵਿੱਚ ਸਰੂਰ ਆ ਨਾਮ ਦਾ, ਰਸ ਆ ਰਸਨਾ ਤੇ, ਬਚਨਾਂ ਦੇ ਵਿੱਚ ਉਹ ਰੰਗ ਝਲਕਦਾ ਹੈ। ਵੇਖਿਆ ਸੱਚ ਜੋ ਸੋਭਾ ਸੁਣੀ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਨ। ਭਾਈ ਵੀਰ ਸਿੰਘ ਲਿਖਦੇ ਆ, ਕਹਿੰਦੇ ਸਵਾਲ ਕਰਨਾ ਚਾਹਿਆ ਈਸਰ ਸਿੰਘ ਜੀ ਨੇ। ਪੰਡਤ ਜੀ ਪੁੱਛਦੇ ਆ, ਕਹਿੰਦੇ ਭਾਈ ਆ ਤੂੰ ਵਾਰ-ਵਾਰ Waheguru Waheguru ਕਿਉਂ ਕਹੀ ਜਾਂਦਾ? ਤਾਂ ਜਵਾਬ ਮਿਲਿਆ, ਪਤਾ ਨਹੀਂ ਕਿਉਂ ਕਹਿਣਾ, ਮੇਰੇ ਮੁਰਸ਼ਿਦ ਨੇ ਕਿਹਾ ਸੀ ਮੈਂ ਤਾਂ ਕਹਿਣਾ, ਮੈਨੂੰ ਨਹੀਂ ਪਤਾ ਮੈਂ ਕਿਉਂ ਕਹਿਣਾ, ਮੇਰੇ ਮੁਰਸ਼ਿਦ ਨੇ ਇੱਕ ਵਾਰ ਕਿਹਾ ਸੀ ਮੈਂ ਤਾਂ ਕਹਿਣਾ।
ਦੂਜਾ ਸਵਾਲ ਕੀਤਾ, ਜੇ ਤੂੰ ਇਹ Waheguru Waheguru ਨਾ ਕਹੋ, ਜੇ ਤੂੰ ਇਹ Waheguru Waheguru ਨਾ ਕਹੋ, ਤਾਂ ਹੌਂਕਾ ਲਿਆ। ਹੌਂਕਾ ਲੈ ਕੇ ਕਹਿਣ ਲੱਗੇ ਹੈ, ਜੇ ਇਹ Waheguru ਨਾ ਕਹਿਆ ਮੈਨੂੰ ਅਗਲਾ ਸਵਾਸ ਨਹੀਂ ਆਉਣਾ, ਆਖਾਂ ਜੀਵਾਂ ਮੈਂ ਮਰ ਜਾਵਾਂਗਾ, ਜੇ ਵਿਸਰ ਗਿਆ ਭੁੱਲ ਗਿਆ ਮੈਂ ਮਰ ਜਾਵਾਂਗਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਗੁਰਮੰਤਰ ਗੁਰੂ ਤੋਂ ਲਿਆ, ਜੇ ਭਾਈ ਗੁਰਮੰਤਰ ਨਹੀਂ ਲਿਆ ਤਾਂ ਲੈ ਲਈਏ। ਗੁਰਮੰਤਰ ਗੁਰੂ ਤੋਂ ਹੀ ਲੈਣਾ ਪੈਂਦਾ। ਮਰਜ਼ਾਦਾ ਥਾਪ ਦਿੱਤੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਲਗੀਧਰ ਪਿਤਾ ਜੀ ਨੇ ਹੁਕਮ ਕਰ ਦਿੱਤਾ, ਪੰਜਾਂ ਨੂੰ ਇਹ ਅਧਿਕਾਰ ਦੇ ਦਿੱਤਾ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰਮੰਤਰ ਬਖਸ਼ਿਸ਼ ਕਰਦੇ ਆ। ਉਹ ਗੁਰਮੰਤਰ ਲਈਏ, ਖੰਡੇ ਬਾਟੇ ਦੀ ਪੌਲ ਛਕੀਏ। ਗੁਰਮੰਤਰ ਦਾ ਅਭਿਆਸ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਦਾਸ ਸਤਿਗੁਰੂ ਜੀ ਦਾ, ਸਮੁੱਚੀ ਸੰਗਤ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਹੈ। ਬੋਲਦਿਆਂ ਇੱਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ, ਗੁਰੂ ਰਾਮਦਾਸ ਦੇ ਦਰ ਦੇ ਸੇਵਾਦਾਰ ਜਾਣ ਕੇ ਖਿਮਾ ਕਰਨੀ, ਅੱਗੇ ਤੋਂ ਅਸੀਸ ਬਖਸ਼ਣੀ, ਭੁੱਲਾਂ ਚੁੱਕਾਂ ਦੀ ਖਿਮਾ। ਹਜ਼ੂਰੀ ਦੇ ਵਿੱਚ ਬੈਠ ਕਰਕੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਸਥਾਨ ਤੇ ਆਨੰਦ ਮਾਣਿਆ, ਉਸ ਪਵਿੱਤਰ ਆਤਮਾ ਨੂੰ ਵੀ ਵਾਰ-ਵਾਰ ਨਮਸਕਾਰ, ਨਮਸਕਾਰ, ਨਮਸਕਾਰ। ਬੁਲਾਓ ਫਤਿਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।